ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਤੇ ਮੈਂ ਹਾਂ ਦਿਲਸ਼ੇਰ। 15 ਅਗਸਤ ਨੂੰ 78ਵਾਂ ਆਜ਼ਾਦੀ ਦਿਹਾੜਾ ਆਪਾਂ ਮਨਾ ਲਿਆ ਹੈ। ਅੱਜ 16 ਅਗਸਤ ਦਾ ਦਿਨ ਹੈ। ਮੇਰੇ ਨਾਲ ਇੱਥੇ ਮੌਜੂਦ ਨੇ ਵੱਖ-ਵੱਖ ਸ਼ਹੀਦਾਂ ਦੇ ਪਰਿਵਾਰਕ ਮੈਂਬਰ। ਤੁਸੀਂ ਵੇਖ ਸਕਦੇ ਹੋ ਮੇਰੇ ਨਾਲ ਮੌਜੂਦ ਨੇ ਇੱਥੇ ਵਿਸ਼ਾਲ ਥਾਪਰ ਜੀ, ਵਿਸ਼ਾਲ ਨਈਅਰ ਜੀ, ਮਾਫ ਕਰਨਾ, ਵਿਸ਼ਾਲ ਨਈਅਰ ਜੀ ਮੌਜੂਦ ਨੇ। ਸੁਖਦੇਵ ਥਾਪਰ ਦੇ ਦੋਹਤੇ ਹੋਣ ਦਾ ਇਹਨਾਂ ਵੱਲੋਂ ਦਾਅਵਾ ਕੀਤਾ ਜਾਂਦਾ ਹੈ। ਦਾਅਵਾ ਕੀ ਹੈ, ਦਾਅਵੇ ਬਾਰੇ ਵੀ ਗੱਲ ਕਰਾਂਗੇ, ਪਰ ਅੱਜ ਇਹਨਾਂ ਦੇ ਨਾਲ ਦੱਸਿਆ ਜਾਂਦਾ ਹੈ ਕਿ ਜੱਗੋ 13ਵੀਂ ਹੋ ਗਈ ਹੈ। ਜਿਵੇਂ ਇਹਨਾਂ ਨੇ ਦਾਅਵਾ ਕੀਤਾ ਹੈ ਕਿ ਅੱਜ ਉਸ ਸੁਖਦੇਵ ਥਾਪਰ ਦੇ ਘਰ ਤਾਂ ਗਏ, ਪਰ ਉੱਥੇ ਤਾਲਾ ਲੱਗਾ ਮਿਲਿਆ। ਕੀ ਪੂਰਾ ਮਾਮਲਾ ਕੀ ਹੈ ਜੀ ਸੁਖਦੇਵ ਜੀ? ਪਹਿਲਾਂ ਤਾਂ
ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਕੇਸਰੀ ਔਰ jagbani ਦਾ ਧੰਨਵਾਦ ਕਰਦਾ, ਕਿਉਂਕਿ ਲੰਬੇ ਸਮੇਂ ਤੋਂ ਜਿਹੜੀਆਂ ਸ਼ਹੀਦਾਂ ਦੀਆਂ ਆਵਾਜ਼ਾਂ, ਸੁਤੰਤਰਤਾ ਸੈਨਾਨੀਆਂ ਆਵਾਜ਼ਾਂ ਸਰਕਾਰਾਂ ਤੱਕ ਸਾਡੀਆਂ ਪਹੁੰਚਦੀਆਂ। ਤੁਹਾਡੀ ਔਰ ਤੁਹਾਡੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ। ਸਰ, ਅੱਜ ਇਹ ਮਸਲਾ ਸਾਡੇ ਨਾਲ ਹੋਇਆ ਕਿ ਅਸੀਂ ਅਮਰ ਸ਼ਹੀਦ ਸੁਖਦੇਵ ਵੈਲਫੇਅਰ ਸੁਸਾਇਟੀ ਦਾ ਮੈਂ ਰਾਸ਼ਟਰੀ ਅਧਿਅਕਸ਼ ਹਾਂ ਔਰ ਸ਼ਹੀਦ ਸੁਖਦੇਵ ਜੀ ਦਾ ਮੈਂ ਦੋਹਤਾ ਹਾਂ।
ਜੀ,
ਔਰ ਅਸੀਂ ਪਿਛਲੇ 2010 ਤੋਂ ਇੱਕ ਸ਼ਹੀਦਾਂ ਨੂੰ ਲੈ ਕੇ ਅਸੀਂ ਸਮਾਗਮ ਕਰਦੇ ਆ ਰਹੇ ਹਾਂ, ਸਕੂਲਾਂ ਵਿੱਚ ਜਾ ਕੇ ਕਿਤਾਬਾਂ ਦੇ ਰਹੇ ਹਾਂ ਔਰ ਬੱਚਿਆਂ ਨੂੰ ਜਾਗਰੂਕ ਕਰ ਰਹੇ ਹਾਂ। ਪਿਛਲੇ ਇਹ ਸਾਡਾ ਜਿਹੜਾ ਪ੍ਰੋਗਰਾਮ ਸੀਗਾ, ਜਿਹੜਾ ਅਸੀਂ 17 ਅਗਸਤ ਨੂੰ ਮਨਾਉਣਾ ਸੀ, ਜਿਹਦੇ ਵਿੱਚ ਪੂਰੇ ਹਿੰਦੁਸਤਾਨ ਤੋਂ 10 ਕ੍ਰਾਂਤੀਕਾਰੀ ਪਰਿਵਾਰਾਂ ਨੇ ਇਹ ਪਹਿਲਾ ਇਤਿਹਾਸ ਰਚਿਆ ਜਾਣਾ ਸੀ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਪੂਰੇ ਹਿੰਦੁਸਤਾਨ ਤੋਂ 10 ਕ੍ਰਾਂਤੀਕਾਰੀ ਪਰਿਵਾਰ ਲੁਧਿਆਣੇ ਦੇ ਵਿੱਚ ਸ਼ਿਰਕਤ ਕੀਤੇ ਨੇ।
ਜੀ।
ਇਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਪਿਛਲੇ 2 ਮਹੀਨਿਆਂ ਤੋਂ ਪਤਾ ਸੀ, ਕਿਉਂਕਿ ਉਹਨਾਂ ਦੇ ਨਾਲ ਸਾਡਾ ਵਾਰਤਾਲਾਪ ਚੱਲ ਰਿਹਾ ਸੀਗਾ। ਅਤੇ ਅੱਜ ਅਸੀਂ ਸਰ ਪ੍ਰਸ਼ਾਸਨ ਨੂੰ ਵੀ ਮੈਸੇਜ 2 ਦਿਨ ਹੋ ਗਏ ਸੀ ਮੇਰਾ ਪਾਇਆ ਉਹਨੂੰ ਜੀ ਕਿ ਸਾਡੇ ਇੱਕ ਆਨਰੇਬਲ ਹਾਈ ਕੋਰਟ ਦੇ ਜੱਜ ਸਾਹਿਬ ਨਾਲ ਜਿਹੜੇ ਫਰੀਡਮ ਸ਼ਹੀਦ ਪਰਿਵਾਰ ਦੇ ਸਦੱਸਿਆ ਨੇ, ਮੇਰੇ ਨਾਲ ਜਿਹੜੇ ਸ਼ਹੀਦ ਪਰਿਵਾਰ ਦੇ ਨੇ, ਅਸ਼ਫਾਕ ਉੱਲਾ ਖਾਨ ਜੀ ਦੇ ਪੋਤੇ ਨੇ ਸ਼੍ਰੀ ਅਸ਼ਫਾਕ ਉੱਲਾ ਖਾਨ ਜੀ, ਔਰ ਸ਼ਹੀਦ ਚੰਦਰ ਸ਼ੇਖਰ ਆਜ਼ਾਦ ਜੀ ਦੇ ਦੋਹਤੇ ਨੇ ਵਿਸ਼ਾਲ ਕੁਸ਼ਲ ਜੀ, ਔਰ ਮੇਰੇ ਨਾਲ ਇੱਧਰ ਦੁਰਗਾ ਭਾਬੀ ਦੇ ਦੋਹਤੇ ਨੇ ਜੀ ਜਗਦੀਸ਼ ਨਾਰਾਇਣ ਜੀ, ਇੱਧਰ ਮੇਰੇ ਨਾਲ ਖੜ੍ਹੇ ਨੇ ਸਤਿਆਸ਼ੀਲ ਰਾਜਗੁਰੂ ਜੀ, ਜੋ ਕਿ ਸ਼ਹੀਦ ਰਾਜਗੁਰੂ ਜੀ ਦੇ ਪੋਤੇ ਨੇ, ਔਰ ਉਹਨਾਂ ਦੇ ਨਾਲ ਨੇ ਆਨਰੇਬਲ ਹਾਈ ਕੋਰਟ ਦੇ ਜੱਜ ਸਾਹਿਬ, ਬੜੇ ਸਤਿਕਾਰਯੋਗ ਨੇ ਕਿ ਜਿਨ੍ਹਾਂ ਨੂੰ ਅਸੀਂ ਰਿਕੁਐਸਟ ਕਰਕੇ ਇਹ ਸਾਡੇ ਪ੍ਰੋਗਰਾਮ 'ਤੇ ਆਏ। ਔਰ ਪਿਛਲੇ ਅੱਜ ਤੋਂ ਅੱਜ ਨਹੀਂ, ਪਿਛਲੇ ਲੰਬੇ ਸਮੇਂ ਤੋਂ ਇਹ ਸਾਡੇ ਪਰਿਵਾਰ ਦੇ ਨਾਲ ਜੁੜੇ ਔਰ ਖੁਦ ਵੀ ਇੱਕ ਫਰੀਡਮ ਫਾਈਟਰ ਪਰਿਵਾਰ ਦੇ ਨਾਲ ਸੰਬੰਧਿਤ ਰੱਖਦੇ ਨੇ। ਕਾਫੀ ਸ਼ਹੀਦਾਂ ਦੀਆਂ ਕਿਤਾਬਾਂ ਵੀ ਇਹਨਾਂ ਨੇ ਲਿਖੀਆਂ ਨੇ। ਪਰ ਮੈਨੂੰ ਅੱਜ ਇੱਕ ਬੜਾ ਦੁੱਖ ਹੋਇਆ ਜਦੋਂ ਅਸੀਂ ਪ੍ਰਸ਼ਾਸਨ ਨੂੰ ਕਹਿਣ ਦੇ ਬਾਵਜੂਦ ਵੀ ਇਹਨਾਂ ਸਾਰੇ ਪਰਿਵਾਰਾਂ ਨੇ ਸ਼ਹੀਦ ਸੁਖਦੇਵ ਜੀ ਦੇ ਘਰ ਨਤਮਸਤਕ ਹੋਣ ਜਾਣਾ ਸੀ, ਆਪਣੇ ਸ਼ਰਧਾ ਦੇ ਫੁੱਲ ਭੇਂਟ ਕਰਨ ਜਾਣੇ ਸੀ ਕਿ ਅਸੀਂ ਉਹਨਾਂ ਪਰਿਵਾਰਾਂ ਨੂੰ ਯਾਦ ਕਰ ਸਕੀਏ ਔਰ ਸਾਰੇ ਉੱਥੇ ਮਿਲ ਕੇ ਅਸੀਂ ਸ਼ਰਧਾ ਦੇ ਫੁੱਲ ਔਰ ਮਾਲਾ ਅਰਪਣ ਕਰਨੇ।
ਜੀ।
ਪਰ ਉੱਥੇ ਦਾ ਇੱਕ ਵਸਨੀਕ ਹੈ, ਹੁਣ ਜੇ ਮੈਂ ਨਾਮ ਕਰੂੰਗਾ ਤੇ ਉਹ ਪ੍ਰਮੋਸ਼ਨ ਲੈਣ ਲਈ ਹਾਈਲਾਈਟ ਬਹੁਤ ਜ਼ਿਆਦਾ ਹੋ ਜਾਏਗਾ। ਚਲੋ ਮੈਂ ਉਹਨਾਂ ਦਾ ਨਾਮ ਲੈ ਦਿੰਦਾ, ਉਹਨਾਂ ਦਾ ਨਾਮ ਹੈ ਅਸ਼ੋਕ ਥਾਪਰ ਤੇ ਉਹਨਾਂ ਦਾ ਬੇਟਾ ਤ੍ਰਿਭੁਵਨ ਥਾਪਰ। ਪਹਿਲੀ ਗੱਲ ਤਾਂ ਇਹ ਹੈ ਜੀ, ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ 2007 2008 'ਚ ਮਕਾਨ ਪੰਜਾਬ ਸਰਕਾਰ ਦੇ ਸੱਭਿਆਚਾਰਕ ਮਾਮਲੇ, ਸੈਰ ਸਪਾਟਾ ਸੱਭਿਆਚਾਰਕ ਮਾਮਲੇ ਦੇ ਅੰਦਰ ਆ ਜਾਂਦਾ ਹੈ। ਉਸ ਸੱਭਿਆਚਾਰਕ ਜਿਹੜੀ ਕਮੇਟੀ ਜਿਹੜੀ ਬਣੀ ਹੋਈ ਹੈ ਔਰ ਉਹਦੀ ਜਿਹੜੀ ਨੋਟੀਫਿਕੇਸ਼ਨ ਹੋਈ ਹੈ, ਜਿਹੜੀ ਸੁਖਦੇਵ ਜੀ ਦੇ ਘਰ ਦੀ ਜਿਹੜੀ ਨੋਟੀਫਿਕੇਸ਼ਨ ਹੈ, ਉਸ ਨੋਟੀਫਿਕੇਸ਼ਨ ਦੇ ਵਿੱਚ ਇੱਕ ਮਲਕੀਅਤ ਆਉਂਦੀ ਹੈ ਜਿਹਦੇ 'ਚ ਵਾਰਸਾਂ ਦਾ ਨਾਮ ਲਿਖਿਆ ਜਾਂਦਾ। ਉਹਦੇ ਵਿੱਚ ਪ੍ਰਕਾਸ਼ ਚੰਦ ਥਾਪਰ ਔਰ ਜਗਦੀਸ਼ ਥਾਪਰ ਦਾ ਨਾਮ ਹੈ। ਪ੍ਰਕਾਸ਼ ਜੀ ਮੇਰੇ ਨਾਨਾ ਜੀ ਨੇ, ਮੇਰੀ ਮਦਰ ਦੇ ਫਾਦਰ ਨੇ। ਫਿਰ ਇਹਨਾਂ ਨੂੰ ਪੁੱਛੋ ਤੁਸੀਂ ਵਿੱਚ ਕੀ ਲੱਗਦੇ ਹੋ?
ਜੀ।
ਜੇ ਮਕਾਨ ਸਰਕਾਰ ਨੂੰ ਸਮਰਪਿਤ ਹੈ ਤੇ ਉਹ ਇੱਕ ਨਿੱਜੀ ਬੰਦੇ ਕੋਲ ਚਾਬੀਆਂ ਕੀ ਕਰ ਰਹੀਆਂ ਨੇ, ਜਦ ਕਿ ਉੱਥੇ ਦਾ ਕੇਅਰ ਟੇਕਰ ਸਰਕਾਰ ਨੂੰ ਬਣਾਉਣਾ ਚਾਹੀਦਾ।
ਜੀ।
ਡੀਸੀ ਸਾਹਿਬ ਉਸ ਕਮੇਟੀ ਦੇ ਪ੍ਰਧਾਨ ਨੇ, ਤੇ ਕਿਉਂ ਸੁੱਤੇ ਪਏ ਨੇ? ਕਿਉਂ ਚਾਬੀਆਂ ਇੱਕ ਨਿੱਜੀ ਹੱਥਾਂ 'ਚ? ਕਿਆ ਆਪਾਂ ਚਾਬੀ ਕਿਸੇ ਨਿੱਜੀ ਹੱਥਾਂ ਨੂੰ ਦੇ ਸਕਦੇ?
ਜੀ।
ਜਦ ਕਿ ਸੈਰ ਸਪਾਟਾ ਸਭ ਮਾਮਲਾ ਹੈ, ਉੱਥੇ ਕੇਅਰ ਟੇਕਰ ਬਿਠਾਓ, ਉਹ ਆਵੇ। ਨਾਲੇ ਪਹਿਲੀ ਗੱਲ ਤਾਂ ਇਹ ਹੈ ਜੀ ਕਿ ਕੋਈ ਵੀ ਵਿਅਕਤੀ, ਚਾਹੇ ਮੈਂ ਵਾਂ, ਚਾਹੇ ਇਹ ਨੇ, ਚਾਹੇ ਇਹ ਭਾਈ ਸਾਹਿਬ ਨੇ, ਆਪਾਂ ਕਿਸੇ ਦੇ ਮਕਾਨ 'ਚ, ਸ਼ਹੀਦ ਦੇ ਕਿਸੇ ਮਕਾਨ 'ਤੇ ਜਾ ਕੇ ਮੱਥਾ ਟੇਕਣਾ ਹੋਵੇ ਤਾਂ ਕਿਆ ਸਾਨੂੰ ਰੋਕ ਸਕਦਾ?
ਜੀ।
ਅਸੀਂ ਕਹਿੰਦੇ ਹਾਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਕੀ ਅਸੀਂ ਆਜ਼ਾਦੀ ਦਾ ਨਾਮ 15 ਅਗਸਤ ਨੂੰ ਸਰਕਾਰਾਂ ਕਹਿੰਦੀਆਂ ਜੀ ਅਸੀਂ ਤਾਂ ਸ਼ਹੀਦਾਂ ਦਾ ਸਤਿਕਾਰ ਕਰਦੇ। ਇਹ ਕਾਹਦਾ ਸਤਿਕਾਰ ਸਰ? ਇੰਨੇ ਸ਼ਹੀਦ ਪਰਿਵਾਰ ਲੁਧਿਆਣੇ 'ਚ ਇਕੱਠੇ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰੋਕਿਆ ਜਾਵੇ ਔਰ ਆਨਰੇਬਲ ਹਾਈ ਕੋਰਟ ਦੇ ਜੱਜ ਸਾਹਿਬ ਨੂੰ ਉੱਥੇ ਜਾਣ 'ਤੇ ਰੋਕਿਆ ਜਾਵੇ, ਇਹ ਕਾਹਦਾ ਸਤਿਕਾਰ ਹੈ ਸਰ?
ਜੀ।
ਕਾਹਦੀ ਲੜਾਈ ਹੈ? ਜੇ ਤੂੰ ਸੁਖਦੇਵ ਦਾ ਭਤੀਜਾ ਹੈ, ਤੈਨੂੰ ਤਾਂ ਮਾਨ ਸਨਮਾਨ ਹੋਣਾ ਚਾਹੀਦਾ। ਉਹਨਾਂ ਨੂੰ ਬੁਲਾਉਂਦਾ, ਉਹਨਾਂ ਨੂੰ ਸਨਮਾਨ ਕਰਦਾ, ਉਹਨਾਂ ਨੂੰ ਆਪਣੇ ਘਰ 'ਚ। ਜੇ ਤੂੰ ਵਾਕਈ ਸੁਖਦੇਵ ਦਾ ਰਿਸ਼ਤੇਦਾਰ ਹੈ, it means ਤਾਂ ਫੇਕ ਹੈ ਨਾ ਜੀ।
ਜੀ।
ਜੇ ਸਹੀ ਹੁੰਦਾ ਤੇ ਘਰ ਬੁਲਾਉਂਦਾ, ਇਹਨਾਂ ਦਾ ਮਾਨ ਸਨਮਾਨ। ਤੂੰ ਤਾਂ ਇਹਨਾਂ ਦੀ ਬੇਕਦਰੀ ਕਰਤੀ।
ਪਰ ਤੁਸੀਂ ਕੀ ਮੰਨਦੇ ਹੋ ਕਿ ਇੱਦਾਂ ਘਰ ਗਏ ਹੋ, ਤਾਲਾ ਲਟਕਦਾ ਦਿਖਿਆ, ਜੇ ਕਹਿ ਸਕਦੇ ਹਾਂ ਆਪਣੇ ਹੀ ਵਾਰਸਾਂ ਦੇ ਘਰ ਦੇ ਉੱਤੇ ਜੋ ਤਾਲਾ ਲਟਕਦਾ ਦਿਖਦਾ, ਕਿੱਦਾਂ ਦਾ ਲੱਗਾ ਉੱਥੇ ਅੱਜ ਮਹਿਸੂਸ ਕੀ ਹੋਇਆ?
ਸਰ ਮੈਂ ਅੱਜ ਡੀਸੀ ਦੇ ਕੋਲ ਰੋ ਵੀ ਪਿਆ ਜੀ ਕਿ ਮੈਮ ਤੁਸੀਂ ਇੱਕ ਕੰਟਰੋਵਰਸੀ ਸਾਨੂੰ ਪੈਦਾ ਕਰਤੀ। ਕਾਹਦੀ ਕੰਟਰੋਵਰਸੀ?
ਜੀ।
ਕੰਟਰੋਵਰਸੀ ਤੁਸੀਂ ਪੈਦਾ ਕੀਤੀ, ਮੈਂ ਨਹੀਂ ਕੀਤੀ। ਸਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਦਾ ਕਿ ਸੈਂਟਰ ਗੌਰਮੈਂਟ ਤੋਂ ਲੈ ਕੇ ਪੰਜਾਬ ਸਰਕਾਰ ਤੱਕ ਮੈਂ ਇੱਕ ਆਰਟੀਆਂ ਪਾਈਆਂ, ਫਰੀਡਮ ਫਾਈਟਰ ਮਹਿਕਮੇ ਨੂੰ, ਪੰਜਾਬ ਸਰਕਾਰ ਨੂੰ, ਲੁਧਿਆਣਾ ਡੀਸੀ ਨੂੰ, ਨਵਾਂ ਸ਼ਹਿਰ ਦੇ ਡੀਸੀ ਨੂੰ ਔਰ ਫਿਰੋਜ਼ਪੁਰ ਦੇ ਡੀਸੀ ਨੂੰ, ਹੋਮ ਮਿਨਿਸਟਰੀ ਤੱਕ, ਪ੍ਰਧਾਨ ਮੰਤਰੀ ਕਾਰਿਆਲਿਆ ਤੱਕ ਔਰ ਰਾਸ਼ਟਰਪਤੀ ਭਵਨ ਤੱਕ ਮੈਂ ਪਾਇਆ ਕਿ ਮੈਨੂੰ ਭਗਤ ਸਿੰਘ ਔਰ ਸੁਖਦੇਵ ਦੇ ਵਾਰਸਾਂ ਦਾ ਰਿਕਾਰਡ ਦਿੱਤਾ ਜਾਏ, ਕਿਉਂਕਿ ਪੰਜਾਬ ਦੇ ਨੇ।
ਜੀ।
ਸਾਰਿਆਂ ਤੋਂ ਮੈਨੂੰ ਆਈ ਜੀ ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈ, ਤੁਸੀਂ ਆਪਣੇ ਸਟੇਟ ਦੀ ਸਰਕਾਰ ਨੂੰ ਪੁੱਛੋ। ਸਟੇਟ ਦੀ ਫਰੀਡਮ ਫਾਈਟਰ ਸਰਕਾਰ ਨੂੰ ਪੁੱਛਤਾ, ਮੁੱਖ ਮੰਤਰੀ ਦਫ਼ਤਰ ਪਾਤਾ, ਲੁਧਿਆਣਾ ਡੀਸੀ ਦਫ਼ਤਰ, ਖਟਕੜ ਕਲਾਂ ਡੀਸੀ ਦਫ਼ਤਰ, ਫਿਰੋਜ਼ਪੁਰ, ਸਾਰਿਆਂ ਤੋਂ ਆਇਆ ਜੀ ਸਾਡੇ ਕੋਲ ਭਗਤ ਸਿੰਘ ਤੇ ਸੁਖਦੇਵ ਦੇ ਵਾਰਸਾਂ ਦਾ ਰਿਕਾਰਡ ਨਹੀਂ। ਜੇ ਤੁਹਾਡੇ ਕੋਲ ਵਾਰਸਾਂ ਦਾ ਰਿਕਾਰਡ ਨਹੀਂ, ਫਿਰ ਤੁਸੀਂ ਉਹਨੂੰ ਸਨਮਾਨ ਕਿੱਦਾਂ ਕਰ ਰਹੇ ਹੋ?
ਜੀ।
ਪਰ ਤੁਸੀਂ ਹੁਣ ਰਿਕਾਰਡ ਦੀ ਗੱਲ ਕੀਤੀ ਕਿ ਰਿਕਾਰਡ ਨਹੀਂ ਹੈ। ਇੱਕ ਪਾਸੇ ਤੁਸੀਂ ਕਹਿੰਦੇ ਰਿਕਾਰਡ ਨਹੀਂ ਸਰਕਾਰ ਕੋਲ, ਦੂਜੇ ਪਾਸੇ ਤੁਸੀਂ ਹੁਣੇ ਦਾਅਵਾ ਕੀਤਾ ਹੈ ਕਿ ਜੋ ਮਕਾਨ ਦੀ ਰਜਿਸਟਰੀ ਹੈ ਜਾਂ ਜੋ ਵੀ ਇੱਥੇ ਵਾਰਸਾਂ ਦੇ ਨਾਮ ਨੇ, ਉਹ 'ਚ ਵਾਰਸਾਂ ਦੇ ਨਾਮ ਹੈ ਨਹੀਂ ਤੇ ਮੇਰੇ ਨਾਨਾ ਜੀ ਨੇ, ਫਿਰ ਕਿੱਦਾਂ ਕਲੀਅਰ ਨਹੀਂ ਹੋ ਪਾਉਂਦਾ ਇੱਥੋਂ?
ਸਰ, ਸੁੱਤੀਆਂ ਪਈਆਂ ਸਰਕਾਰਾਂ ਨੇ ਨਾ, ਗੋਰਿਆਂ ਤੋਂ ਤਾਂ ਅਸੀਂ ਦੇਸ਼ ਆਜ਼ਾਦ ਕਰਾਤਾ, ਪਰ ਕਾਲੇ ਬਹਿ ਗਏ, ਕਾਲਿਆਂ ਤੋਂ ਕੌਣ ਕਰਾਏਗਾ? ਕਿਆ ਇੱਕ ਅਫਸਰ, ਮੰਨ ਲਓ ਇੱਕ IAS ਅਫਸਰ ਹੈ, ਉਹ ਸੀਟ 'ਤੇ ਬੈਠਾ ਹੈ, ਉਹ ਇਸ ਲਈ ਬੈਠਾ ਹੈ ਕਿ ਉਹ ਜਨਤਾ ਦੇ ਕੰਮ ਕਰੇ, ਸਹੀ ਰਿਪੋਰਟ ਕਰੇ। ਜਦ ਆਪਾਂ ਸਰਕਾਰ ਦੇ ਜਾਂ ਕੋਈ ਕੁਛ ਹੋ ਸਕਦਾ ਕੋਈ ਮਿਲੀ ਭੁਗਤ ਕਰਕੇ ਉਹ ਕਰਦੇ ਹੋਣ, ਤੇ ਕਿਉਂ ਦਬਾਅ 'ਚ ਆ ਰਹੇ ਨੇ?
ਜੀ।
ਆਪਾਂ ਤਾਂ ਸੋਹਾਂ ਚੱਕਦੇ ਹਾਂ ਜੀ, ਮੈਂ ਲੋਕਾਂ ਦੇ ਬੜੇ ਸੋਹਣੇ ਕੰਮ, ਪਿੱਛੇ ਸ਼ੇਰ ਲੱਗਾ ਹੁੰਦਾ, ਤੁਸੀਂ ਦਫ਼ਤਰ 'ਚ ਜਾ ਕੇ ਦੇਖੋ, ਉਹ ਸ਼ੇਰ ਇਸ ਕਰਕੇ ਲਗਾਉਂਦੇ ਨੇ ਕਿ ਤੁਸੀਂ ਲੋਕਾਂ ਦੇ ਜੈਨੂਅਨ ਕੰਮ ਕਰੋ। ਸਹੀ ਨੂੰ ਸਹੀ ਕਹਿਣ 'ਚ ਕੀ ਇਤਰਾਜ਼ ਹੈ ਭਾਈ ਸਾਹਿਬ? ਮੈਨੂੰ ਕਹਿੰਦੇ ਨੇ ਕਿ ਮੈਂ ਤਾਂ ਫੇਕ ਹੈ, ਇਹ ਸਾਰੇ ਜਾਲੀ ਪਰਿਵਾਰਾਂ ਨੂੰ ਲੈ ਕੇ ਸਨਮਾਨ ਕਰ ਰਹੇ ਨੇ।
ਜੀ।
ਕੀ ਇਹ ਸਾਰੇ ਜਾਲੀ ਨੇ ਜੀ? ਕਿਆ ਦਾਅਵਾ ਹੈ ਉਹਦੇ ਕੋਲੇ? ਕੋਈ ਸਬੂਤ ਹੈ ਉਹਦੇ ਕੋਲੇ? ਮੈਨੂੰ ਜੋ ਸਵਾਲ ਕੀਤੇ ਜਾਂਦੇ ਨੇ, ਉਹਨੂੰ ਬਿਠਾ ਕੇ ਕਿਉਂ ਨਹੀਂ ਪੁੱਛਦੇ ਕਿ ਤੇਰੇ ਕੋਲ ਕੀ ਸਬੂਤ ਹੈ?
ਜੀ।
ਕਿਉਂ ਸ਼ਹੀਦ ਦੇ ਜਿਹੜੇ ਅਸਲੀ ਪਰਿਵਾਰ ਨੇ ਉਹ ਜਵਾਬਦੇਹੀ ਕਿਉਂ ਹੈ? ਜਿਹੜੇ ਜਾਲੀ ਪਰਿਵਾਰ ਸਰਕਾਰ ਦੇ ਬਣਾਏ ਹੋਏ ਨੇ, ਪ੍ਰਸ਼ਾਸਨ ਨੇ ਬਣਾਏ, ਉਹਨਾਂ ਨੂੰ ਸਵਾਲ ਕਿਉਂ ਨਹੀਂ?
ਪਰ ਨਈਅਰ ਸਾਹਿਬ, ਜਦੋਂ ਉਹ ਪਰਿਵਾਰ ਘਰ ਦੇ ਅੰਦਰ ਵੜ ਗਿਆ, ਤੁਸੀਂ ਉਦੋਂ ਕੋਈ ਵਿਰੋਧ ਨਹੀਂ ਕੀਤਾ ਜਾਂ ਬਾਅਦ ਵਿੱਚ ਇਸ ਬਾਰੇ ਪਤਾ ਲੱਗਾ?
ਸਰ, 2011 ਚ ਮੇਰੇ ਕੋਲ ਨੋਟੀਫਿਕੇਸ਼ਨ ਦੀ ਕਾਪੀ ਪਈ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਮੈਂ ਕਿਸੇ ਦਿਨ ਪੂਰੇ ਡਾਕੂਮੈਂਟਸ ਲੈ ਕੇ ਆਊਂਗਾ, ਤੁਹਾਡੇ ਨਾਲ ਇੱਥੇ 1 ਟੂ 1 ਪੂਰੇ ਡਾਕੂਮੈਂਟਸ ਕਰੂੰਗਾ।
ਜੀ।
ਜੇ ਮੈਂ ਝੂਠਾ ਸਾਬਤ ਹੋਇਆ, ਸਰਕਾਰ ਮੇਰੇ ਤੇ ਪਰਚਾ ਦਰਜ ਕਰਾਵੇ।
ਜੀ।
ਸ਼੍ਰੀ ਐਨ ਐਨ ਵੋਰਾ ਜੀ, ਜਿਹੜੇ ਜੰਮੂ ਕਸ਼ਮੀਰ ਦੇ ਗਵਰਨਰ ਰਹੇ ਨੇ, ਉਹ ਸੁਖਦੇਵ ਜੀ ਦੇ ਸਕੇ ਭਾਣਜੇ। ਉਹਨਾਂ ਦੀ ਮਾਤਾ ਗੌਰਾ ਦੇਵੀ ਨੇ ਸੁਖਦੇਵ ਜੀ ਨੂੰ ਆਪਣੇ ਹੱਥਾਂ 'ਚ ਕਢਾਇਆ। ਕਿਆ ਉਹ ਵੀ ਫਰਜ਼ੀ ਨੇ?
ਜੀ।
ਇਹ ਕਿੱਥੇ ਕੰਮ ਅੜਿਆ ਪਿਆ ਤਾਂ ਸਰਕਾਰ ਦੱਸੇ। 2011 'ਚ ਮੈਂ ਭੁੱਖ ਹੜਤਾਲ 'ਤੇ ਮਕਾਨ ਖਾਲੀ ਕਰਾਇਆ, ਉਹ ਹਾਈ ਕੋਰਟ ਚਲੇ ਗਏ। ਹਾਈ ਕੋਰਟ 'ਚ ਸਰਕਾਰ ਨੇ ਉਹਨਾਂ ਨੂੰ ਕਹਿਣਾ ਸੀ ਨਾ ਕਿ ਸਰ, ਇਹਨਾਂ ਨੇ ਤਾਂ ਖੁਦ ਕਬਜ਼ਾ ਕੀਤਾ ਹੋਇਆ ਸੀ, ਮੈਂ ਭੁੱਖ ਹੜਤਾਲ 'ਤੇ, ਮੇਰੇ ਕੋਲ ਵੀ ਕਾਪੀ ਪਈ ਹੈ ਜੀ ਨੋਟੀਫਿਕੇਸ਼ਨ।
ਜੀ।
ਤੇ ਸਰਕਾਰ ਉਦੋਂ ਕਿਉਂ ਨਹੀਂ ਬੋਲੀ ਜੀ?
ਜੀ।
ਸਰਕਾਰ ਨੂੰ ਬੋਲਣਾ ਚਾਹੀਦਾ ਸੀ ਨਾ ਜੀ ਕਿ ਇਹਨਾਂ ਨੂੰ ਵਾੜਨਾ ਜਾਂ ਨਹੀਂ ਵਾੜਨਾ।
ਪਰ ਤੁਸੀਂ ਜੇ ਹਾਈ ਕੋਰਟ ਗਏ ਤੇ ਹਾਈ ਕੋਰਟ ਦੇ ਦਖਲ ਤੋਂ ਬਾਅਦ ਵੀ?
ਸਰ, ਮੈਂ ਹਾਈ ਕੋਰਟ ਗਿਆ, ਹਾਈ ਕੋਰਟ ਨੇ Principal Secretary Art and Archaeology Department ਔਰ ਲੁਧਿਆਣਾ DC ਨੂੰ ਕਹਿ ਤਾ ਜੀ ਇਹਨਾਂ ਨੂੰ ਕਮੇਟੀ 'ਚ ਮੈਂਬਰ ਪਾਓ।
ਜੀ।
ਮੈਨੂੰ ਪ੍ਰਿੰਸੀਪਲ ਸੈਕਟਰੀ ਨੇ ਚੰਡੀਗੜ੍ਹ ਬੁਲਾ ਲਿਆ।
ਜੀ।
ਉਹ ਕਹਿੰਦੇ ਜੀ ਤੁਸੀਂ ਲੁਧਿਆਣੇ ਦੇ DC Varinder Sharma ji ਨੂੰ ਜਾ ਕੇ ਮਿਲੋ, ਉਹ ਸਾਨੂੰ ਲਿਖ ਕੇ ਦੇ ਦਿੰਦੇ, ਅਸੀਂ ਕਰ। ਇਨ ਬਿਟਵੀਨ ਕਰੋਨਾ ਕਾਲ ਆ ਗਿਆ ਜੀ। ਹੁਣ DC ਨੇ ਜੇ ਮੈਨੂੰ ਬੁਲਾਇਆ ਹੀ ਨਹੀਂ ਤੇ ਇੱਕ ਮਹੀਨੇ ਦਾ ਮਾਨਯੋਗ ਹਾਈ ਕੋਰਟ ਨੇ ਆਦੇਸ਼ ਦਿੱਤੇ ਜੀ ਕਿ ਤੁਸੀਂ ਆ ਜਾਓ, ਤੇ ਜਵਾਬ ਤਾਂ ਸਰਕਾਰ ਨੇ ਦੇਣਾ ਸੀ, DC ਨੇ ਦੇਣਾ ਸੀ।
ਜੀ। ਜੀ।
ਮੇਰਾ ਦੱਸੋ ਕੀ ਕਸੂਰ ਹੈ? ਕਿਆ ਕੋਰਟ ਨੇ ਉਸ ਕਾਪੀ 'ਚ ਲਿਖਿਆ ਕਿ ਮੈਂ ਸੁਖਦੇਵ ਦਾ ਵਾਰਸ ਨਹੀਂ? ਉੱਥੇ ਤਾਂ ਕੁਝ ਵੀ ਨਹੀਂ ਲਿਖਿਆ ਜੀ। ਉਹਨਾਂ ਨੇ ਤਾਂ ਸਿਰਫ ਕੇਸ ਡਿਸਮਿਸ ਕੀਤਾ।
ਜੀ।
ਕਿਆ ਡਿਸਮਿਸ ਕਰਨ ਨਾਲ ਮੈਂ ਸੁਖਦੇਵ ਦਾ ਰਿਸ਼ਤੇਦਾਰ ਨਹੀਂ ਹੋ ਸਕਦਾ?
ਜਾਂ ਤਾਂ ਕੋਰਟ ਨੇ ਕਿਹਾ ਹੋਵੇ ਕਿ ਤੁਸੀਂ ਜੀ ਸੁਖਦੇਵ ਦੇ ਵਾਰਸ ਹੀ ਨਹੀਂ ਹੋ, ਤੁਸੀਂ ਕਿੱਦਾਂ ਕਰ ਰਹੇ ਹੋ?
ਜੀ।
ਕਿਤੇ ਲਿਖਿਆ ਹੀ ਕੁਛ ਨਹੀਂ ਜੀ। ਜਿੱਥੇ ਜਾਓ ਉੱਥੇ ਕੋਰਟ ਦਾ ਨੋਟਿਸ ਦਿਖਾ ਦਿੰਦੇ ਆ। ਉਹ ਭਾਈ, ਤੁਸੀਂ ਕੋਰਟ ਤੋਂ ਪਹਿਲਾਂ ਨੋਟਿਸ ਨੂੰ ਪੂਰਾ ਪੜ੍ਹ ਤਾਂ ਲਓ।
ਜੀ।
ਉਹੋ ਜਿਹੇ ਅਫਸਰ ਬਿਠਾਏ ਹੋਏ ਨੇ, ਉਹੋ ਜਿਹੇ ਉਹ ਦੇਖਣ ਵਾਲੇ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਜੀ।
ਅੱਜ ਜੋ ਵੀ ਤੁਹਾਡੇ ਨਾਲ ਹੋਇਆ, ਤੁਹਾਨੂੰ ਤਾਲਾ ਲੱਗਾ ਉੱਥੇ ਮਿਲਿਆ, ਤੁਸੀਂ ਕੱਲ੍ਹ ਦਾ ਫਿਰ ਪ੍ਰੋਗਰਾਮ ਰੱਖਿਆ ਹੋਇਆ, ਕੱਲ੍ਹ ਦਾ ਕੀ ਪ੍ਰੋਗਰਾਮ ਹੈ ਪੂਰਾ?
ਸਰ, ਅਸੀਂ ਅੱਜ ਲੁਧਿਆਣੇ ਦੇ ਡੀਸੀ ਮੈਡਮ ਨੂੰ ਮਿਲ ਕੇ ਆਏ ਹਾਂ ਔਰ ਉਹਨਾਂ ਨੂੰ ਮੈਂ ਕਹਿ ਕੇ ਆਇਆ ਕਿ ਜੀ ਮੈਂ ਕੱਲ੍ਹ ਦਾ ਪ੍ਰੋਗਰਾਮ ਨਹੀਂ ਕਰੂੰਗਾ, ਮੈਂ ਪਰ ਭੁੱਖ ਹੜਤਾਲ 'ਤੇ ਬੈਠੂੰਗਾ। ਪਰ ਮੈਂ ਇਸ ਕਰਕੇ ਭੁੱਖ ਹੜਤਾਲ ਨਹੀਂ ਬੈਠਾ ਕਿਉਂਕਿ ਮੈਂ ਖੁਦ ਇਹਨਾਂ ਪਰਿਵਾਰਾਂ ਨੂੰ ਖੁਦ ਲੁਧਿਆਣੇ 'ਚ ਬੁਲਾਇਆ ਔਰ ਮੈਂ ਇਹਨਾਂ ਦੀਆਂ ਬੇਇੱਜ਼ਤੀਆਂ ਕਰਾਵਾਂ ਜੀ? ਕਿਉਂ? ਇਹਨਾਂ ਨੇ ਬਜ਼ੁਰਗਾਂ ਨੇ ਇਸ ਕਰਕੇ ਦੇਸ਼ ਦੀ ਆਜ਼ਾਦੀ ਲਈ ਲੜੇ ਕਿ ਮੈਂ ਇਹਨਾਂ ਦੀਆਂ ਬੇਇੱਜ਼ਤੀਆਂ ਕਰਾਵਾਂ? ਇਹਨਾਂ 'ਤੇ ਕੀ ਬੀਤੇਗਾ ਜੀ, ਜਾਂ ਇਹਨਾਂ 'ਤੇ ਕੀ ਬੀਤੇਗਾ, ਜਾਂ ਇਹਨਾਂ 'ਤੇ ਕੀ ਬੀਤੇਗਾ?
ਜੀ।
ਤੁਸੀਂ ਮੇਰੇ ਨਾਲ ਤਾਂ ਮਤਰੇਆ ਵਿਵਹਾਰ ਕਰ ਰਹੇ ਹੋ, ਪਰ ਇਹਨਾਂ ਦਾ ਕੀ ਕਸੂਰ ਹੈ ਸਰ?
ਜੀ।
ਹਾਂਜੀ, ਮੈਂ ਡੀਸੀ ਮੈਡਮ ਨੂੰ ਪੁੱਛਿਆ, ਮੈਂ ਕਿਹਾ ਜੀ ਆਨਰੇਬਲ ਉਹ ਮੈਨੂੰ ਗਵਰਨਰ ਹਾਊਸ ਤੋਂ ਫੋਨ ਆਇਆ ਕਿ ਜੀ ਤੁਸੀਂ ਕਹਿੰਦੇ ਕੰਟਰੋਵਰਸੀ ਹੈ ਜੀ, ਤੁਹਾਡੇ ਕੋਈ ਦੋ ਪਰਿਵਾਰਾਂ ਦਾ ਆਪਾਂ ਦਾ ਮਤਭੇਦ ਹੈ। ਤੇ ਮੈਂ ਕਿਹਾ ਮਤਭੇਦ ਖਤਮ ਕਿਹਨੇ ਕਰਨਾ ਜੀ?
ਜੀ।
ਅਖਬਾਰਾਂ ਦੀ ਕਟਿੰਗਾਂ ਨਾਲ ਕਿਆ ਸੁਖਦੇਵ ਦਾ ਕੋਈ ਰਿਸ਼ਤੇਦਾਰ ਬਣ ਜਾਏਗਾ? ਉਹ ਕਹਿੰਦਾ ਜੀ ਮੇਰੀ ਮਾਂ ਸੁਖਦੇਵ ਦੀ ਭਰਜਾਈ ਸੀ। ਅਗਰ ਅਸ਼ੋਕ ਥਾਪਰ ਦੀ ਮਾਂ ਸੁਖਦੇਵ ਦੀ ਭਰਜਾਈ ਸੀ ਤੇ ਮਥੁਰਾ ਦਾਸ ਥਾਪਰ ਦੀ ਜਿਹੜੀ ਵਹੁਟੀ ਸੀ ਸੰਤੋਸ਼ ਜੀ, ਉਹ ਕੀ ਲੱਗਦੇ ਸੀ ਫਿਰ ਕਿਸੇ ਨੇ?
ਜੀ।
ਸੁਖਦੇਵ ਦੀ ਭੈਣ ਕ੍ਰਿਸ਼ਨਾ ਦੇਵੀ ਨੇ ਸਮਾਜ ਭਲਾਈ ਵਿਭਾਗ 'ਚ ਨੌਕਰੀ ਕੀਤੀ ਪੰਜਾਬ ਸਰਕਾਰ ਦੀ। ਮਥੁਰਾ ਦਾਸ ਥਾਪਰ ਜੀ ਨੇ ਪੰਜਾਬ ਦੇ ਸੈਨੀਟੇਸ਼ਨ ਡਿਪਾਰਟਮੈਂਟ 'ਚ ਨੌਕਰੀ ਕੀਤੀ।
ਜੀ।
ਤੁਸੀਂ ਕੱਢੋ ਸਬੂਤ, ਹਰ ਸਬੂਤ ਮੈਂ ਕਿਉਂ ਦੇਵਾਂ ਜੀ? ਕਾਰਪੋਰੇਸ਼ਨ 'ਚ ਤੁਸੀਂ ਕਰਾਓ, ਉੱਥੋਂ ਉਰਦੂ 'ਚ ਲਿਖਿਆ ਹੋਇਆ, ਕਿਆ ਤੁਹਾਡੇ ਕੋਲ ਪਟਵਾਰੀ ਉਰਦੂ ਵਾਲੇ ਨਹੀਂ? ਉੱਥੋਂ ਕਢਾਓ ਰਿਕਾਰਡ।
जी। तो सर आपसे एक सीधा सा सवाल ये है कि आप पहले तो अपने बारे इंट्रोडक्शन दे दो थोड़ा सा, आप क्या रिश्तेदारी है, और उसके बाद में सुखदेव थापर के घर पे जो ताला लगा आज मिला है, क्या मन में बीता है उस समय जब घर पे पहुंचे, श्रद्धांजलि देनी थी लेकिन आगे ताला लगा हुआ था?
<clears throat> मेरा नाम सत्यशील राजगुरु है।
जी।
मैं पुणे महाराष्ट्र से आया हूँ। शहीद शिवराम हरि राजगुरु का मैं पोता हूँ।
जी।
आज विशाल थापर जी के इनविटेशन से हम लोग यहाँ लुधियाना में आए थे और शहीद सुखदेव जी को हमको पुष्पांजलि देनी थी, नमन करना था, श्रद्धा सुमन अर्पण करने थे, लेकिन वहाँ किसी ने ताला लगाया और अंदर जाने नहीं दिया।
जी।
ये देखकर बहुत दुख हुआ कि इतने दूर से अगर मैं आया हूँ कुछ ये करने, श्रद्धांजलि देने के लिए, तो जो शहीद है वो देश के है, वो किसी एक के नहीं है।
जी।
जो भी शहीद हुए इस देश के लिए हुए, कोई एक अपना उसके ऊपर हक नहीं लगा सकता। सबके सबके मन में जिनके बारे में उनको प्यार है, आदर है, निष्ठा है, वो वहाँ जाके श्रद्धा सुमन अर्पण कर सकते हैं। लेकिन आज वो हमको रोका गया उससे, इसका बहुत बहुत दुख होता है।
जी। 78 वर्ष हो गए आज़ादी को, और मेरे हिसाब से अगर ज़्यादा ना तो करें तो कम से कम 100 साल के करीब हो चले हैं राजगुरु सुखदेव और को फांसी लगे हुए, तो अभी अभी भी उनके परिवारों को ऐसे माहौल में बिताना पड़ रहा है समय, क्या लगता है इसके बारे में?
नहीं नहीं, माहौल ऐसा नहीं है। सरकार ने देखना चाहिए कि अपने शहीदों की, देखिए, आप अगर शहीदों की इज्जत करोगे, उनका मान सम्मान करोगे, तो उनका परिवार का भी मान सम्मान होगा।
जी।
अगर उनकी सरकार को शहीदों के बारे में ही अगर कुछ ये नहीं है, कुछ भावना नहीं है कि इनकी वजह से अपना देश स्वतंत्र हुआ, तो फिर बाकी लोगों का क्या? तो हमको तकलीफ मतलब इस बात की होती है कि भाई ये शहीद लोगों का सम्मान उचित तरह से रखते नहीं है और इसके कारण ये मतलब हमको बुरा लगता है इसका।
ਜੀ, ਧੰਨਵਾਦ। ਤਾਂ ਫਿਰ ਗੱਲ ਕਰ ਲੈਂਦੇ ਆ ਇੱਥੇ ਸੁਖਦੇਵ ਜੀ ਦੇ ਪਰਿਵਾਰ ਦੇ ਮੈਂਬਰਾਂ। ਨਹੀਂ ਸਾਹਿਬ, ਹੁਣ ਲੜਾਈ ਸਿਰਫ ਭੁੱਖ ਹੜਤਾਲ ਤੇ ਹੈ ਕਿ ਕਾਨੂੰਨੀ ਲੜਾਈ ਵੀ ਕੋਈ ਚੱਲ ਰਹੀ ਹੈ?
ਨਹੀਂ ਸਰ, ਮੈਂ ਦੇਖੋ ਕੱਲ੍ਹ ਦਾ ਪ੍ਰੋਗਰਾਮ ਤਾਂ ਪਹਿਲਾਂ ਜ਼ਰੂਰ ਕਰੂੰਗਾ, ਚਾਹੇ ਉਹ ਜਿੰਨੀ ਕਹਿੰਦੇ ਜੀ ਪਹਿਲਾਂ ਦੀ ਇੱਕ ਕਹਾਵਤ ਸੀ, ਕਹਿੰਦੇ ਜਦੋਂ ਰਿਸ਼ੀ ਮੁਨੀ ਹਵਨ ਯੱਗ ਕਰਦੇ ਸੀ ਤੇ ਰਾਖਸ਼ਸ ਆਉਂਦੇ ਸੀਗੇ।
ਜੀ।
ਕੋਈ ਗੱਲ ਨਹੀਂ, ਉਹ ਰਾਖਸ਼ਸ ਹੈ, ਪਰ ਅਸੀਂ ਤਾਂ ਆਪਣਾ ਜਿਹੜੀ ਆਹੂਤੀਆਂ, ਜਿਹੜੀ ਸ਼ਹੀਦਾਂ ਦੀ ਆਹੂਤੀ, ਉਹ ਤਾਂ ਅਸੀਂ ਅਰਪਣ ਕਰਨੀਆਂ ਕਰਨੀਆਂ ਨੇ, ਉਹਨੂੰ ਕੋਈ ਰੋਕ ਨਹੀਂ ਸਕਦਾ।
ਜੀ।
ਜੇ ਮੈਂ ਉਹ ਕਵੇ ਕਿ ਇਹ ਫਰਜ਼ੀ ਨੇ, ਇਹ ਫਰਜ਼ੀ ਨਹੀਂ ਨੇ, ਇਹ ਕ੍ਰਾਂਤੀਕਾਰੀ, ਉਹ ਕ੍ਰਾਂਤੀਕਾਰੀ ਨੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲੜੀ, ਔਰ ਇਹਨਾਂ ਲਈ ਮਾਨ ਸਨਮਾਨ ਜਿਹੜਾ ਮੈਂ ਕਰੂੰਗਾ। ਔਰ ਪਦਮ ਸ਼੍ਰੀ ਵਿਜੇ ਚੋਪੜਾ ਜੀ, ਜਿਨ੍ਹਾਂ ਦੇ ਸਾਡੇ ਪਰਿਵਾਰ ਨੂੰ ਲੱਭਿਆ, ਮੈਨੂੰ ਸਮਾਜ ਅੱਗੇ ਲਿਆਂਦਾ, ਅਗਰ ਅੱਜ ਮੈਂ ਸਮਾਜ ਅੱਗੇ ਹਾਂ ਤਾਂ ਉਹ ਪਦਮ ਸ਼੍ਰੀ ਵਿਜੇ ਚੋਪੜਾ ਜੀ ਦੀ ਬਦੌਲਤ ਹੈ।
ਜੀ।
ਉਹ ਖੁਦ ਇਸ ਪ੍ਰੋਗਰਾਮ 'ਤੇ ਆ ਰਹੇ ਨੇ ਔਰ ਆਨਰੇਬਲ ਹਾਈ ਕੋਰਟ ਦੇ ਜੱਜ ਸਾਹਿਬ ਜੀ ਦੀ ਅਗਵਾਈ ਹੇਠ ਸਾਰਾ ਪ੍ਰੋਗਰਾਮ ਹੋਣਾ ਹੈ।
ਜੀ।
ਇਹ ਪ੍ਰੋਗਰਾਮ ਨਹੀਂ ਰੁਕੇਗਾ। ਪਰ ਮੈਂ ਇੱਕ ਦਾਅਵਾ ਕਰਦਾ ਜੀ ਕਿ ਆਉਣ ਵਾਲੀ 24 ਤਰੀਕ ਨੂੰ ਮੈਂ ਡੀਸੀ ਦਫ਼ਤਰ ਦੇ ਬਾਹਰ ਤਿੰਨ ਕੁਰਸੀਆਂ ਲਗਾਵਾਂਗਾ, ਇੱਕ ਆਪਣੀ, ਇੱਕ ਸ਼ੋ ਥਾਪਰ ਦੀ, ਇੱਕ ਉਹਦੇ ਬੇਟੇ ਦੀ। ਸਬੂਤ ਲਿਆਵੇ, ਜੇ ਸੱਚਾ ਸਾਹਮਣੇ ਸਬੂਤ ਲਿਆਵੇ, ਨਹੀਂ ਤਾਂ ਫਿਰ ਮੈਂ ਨੋਟਿਸ ਭੇਜਣ ਨੂੰ ਚਾਹੇ ਮੇਰਾ ਕੱਲ੍ਹ ਪਹੁੰਚ ਜਾਏ, ਚਾਹੇ ਪਰਸੋਂ ਪਹੁੰਚ ਜਾਏ, ਚਾਹੇ 24 ਤਰੀਕ ਤੱਕ ਪਹੁੰਚ ਜਾਏ, ਪਹੁੰਚੇਗਾ ਜ਼ਰੂਰ।
ਜੀ।
ਸੱਚ ਕਦੀ ਲੁਕਦਾ ਨਹੀਂ, ਝੂਠ ਰਹਿਣ ਨਹੀਂ ਦੇਣਾ।
ਜੀ। ਤਾਂ ਫਿਰ ਤੁਹਾਡੇ ਨਾਲ ਗੱਲਬਾਤ ਕਰਦੇ, ਪਰ ਇੱਥੇ ਅਸ਼ਫਾਕੁੱਲਾ ਖਾਨ ਜੀ ਦੇ ਪਰਿਵਾਰ ਨਾਲ ਹੈ। आज़ादी के लिए जो संघर्ष हुआ, उसके बाद अब ऐसे हो रहा है कि शहीदों के घर पे ताले लगे मिल रहे हैं। क्या लग रहा है अभी आपको, इसके बारे में क्या कहना चाहेंगे?
ये दुख की बात है कि लगातार भाई विशाल नैयर जी, जो शहीद सुखदेव जी के नाती हैं, वो लगातार कई वर्षों से ये कार्यक्रम कर रहे हैं और हम लोगों को शहीद परिवार पहले भी यहाँ आ चुके हैं, चाहे भगत सिंह जी का परिवार हो, चाहे शहीद अशफाकुल्ला खां के नाते हमारा परिवार हो, हम लोग इसमें बराबर आते रहे हैं।
जी।
और ये कार्यक्रम तो मैं समझता हूँ पूरे देश के लोगों को करना चाहिए। मैं इनका शुक्रगुजार हूँ कि ये उनके नाती होते हुए भी प्रोग्राम को खुद ऑर्गेनाइज़ करते हैं, शहीदों के कार्यक्रम को। तो अफसोस होता है कि अगर इस तरीके से कहीं गलत लोग आके और इस तरीके से दावे करते हैं परिवार का होने के नाते। हम लोग तो एक ऐसे श्रद्धांजलि अर्पित करने के लिए लोग हम लोगों से पूरे देश में जाते हैं तो कुछ जानना चाहते हैं उनके परिवारों के बारे में, उनके बारे में। तो पंडित राम प्रसाद बिस्मिल और अशफाकुल्ला और ठाकुर रोशन सिंह जो शाहजहाँपुर उत्तर प्रदेश के निवासी थे, मैं उसी गरीब खाने पे मकान पे रहता हूँ जहाँ अशफाकुल्ला खां का जन्म हुआ और काकोरी एक्शन में उन लोग को फांसी हुई।
ਜੀ।
तो कल विशाल नैयर जी का यहाँ कार्यक्रम जो ये शहीदों पे का आधारित है और लगातार करते रहे हैं, तो उसमें जब आके मुझे ये पता चला कि इस तरीके से कुछ लोग इसमें किस तरीके से गड़बड़ कर रहे हैं, तो मुझे अफसोस होता है कि इस तरीके से नहीं करना चाहिए और प्रोग्राम तो होना चाहिए। मुझे ये पता था कि शायद माननीय गवर्नर साहब भी यहाँ तशरीफ़ ला रहे हैं, लेकिन अब किस वजह से उनका प्रोग्राम कैंसिल हुआ, ये दुख की बात है, क्योंकि उनके लिए कोई ऐसी बात नहीं थी। हम सब परिवार के लोग आए थे और पूरे यहाँ से देश से एक उनका मैसेज जाना था कि वो शहीद परिवारों से मिलके उनको यहाँ पर मिलते और लोगों तक उनका पैगाम पहुँचता।
ਜੀ, ਤਾਂ ਇਸ ਪੂਰੇ ਮਾਮਲੇ ਤੇ ਹੋਰ ਗੱਲਬਾਤ ਕਰ ਲੈਣਾ। ਚੰਦਰ ਸ਼ੇਖਰ ਆਜ਼ਾਦ ਜੀ ਦੇ ਦੋਹਤੇ ਤੇ ਸਾਡੇ ਨਾਲ ਮੌਜੂਦ ਨੇ। ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਜਾਣਕਾਰੀ ਦਿਓ।
जी, मैं विकास शुक्ला पंडित शिव विनायक मिश्र का नाती हूँ, जो आज़ाद जी के फूफा जी लगते थे, जिनको आज़ाद जी फूफा जी कहा करते थे।
ਜੀ। ਜੀ।
वहीं पे रह कर के उन्होंने पहली बार शिक्षा का ग्रहण करने के लिए बनारस में गए थे और उनके अंतिम संस्कार भी पंडित शिव विनायक मिश्र जी ने किया था।
ਜੀ। जी। अभी जी।
और नैयर साहब ने कम से कम 2010 से ये काम कर रहे हैं और सब लोग आ रहे हैं और आज
ਬਿਲਕੁਲ।
मैं यही पूछने जा रहा था कि नैयर साहब के साथ जो नैयर साहब के साथ कंट्रोवर्सी चल रही है, दो परिवार दावा कर रहे हैं हम सुखदेव जी के वारिस हैं, कैसा लग रहा है ये पूरा?
तक कभी ऐसा नहीं हुआ था, लेकिन इतना दुख हो रहा था, बहुत दुख हो रहा है। पहली चीज़ तो ये होना नहीं चाहिए। मान लीजिए अगर कोई डिस्प्यूट भी है तो भी कम से कम बाहर से इतने लोग आ रहे हैं शहीद के परिवारों से, तो उनको तो नहीं रोकना चाहिए।
जी।
और हमारा सबसे बड़ा सवाल है एडमिनिस्ट्रेशन से कि किस तरीके से किसी प्राइवेट आदमी के पास उस जगह की ताले की चाबी है,
जी। ਜੀ।
कोई कैसे किसी को रोक सकता है। आप भी अगर जो जाना चाहें तो भी जा सकते हैं, वो जा सकते हैं, हम जा सकते हैं, कोई भी जा सकता है।
ਜੀ।
शहीदों को पुष्प अर्पित करने हम लोग जा रहे थे, उसको रोक दिया गया। इससे बुरा क्या हो सकता है? इससे ज़्यादा दुखदाई और क्या हो सकता है?
ਬਿਲਕੁਲ ਜੀ।
ਚਲੋ ਸਰ, ਮੇਰੀ ਇੱਕ ਬੇਨਤੀ ਹੈ, ਅਗਰ ਰਾਖਸ਼ ਪ੍ਰੋਗਰਾਮ ਨੂੰ ਰੋਕਦੇ ਨੇ ਤਾਂ ਪ੍ਰੋਗਰਾਮ ਰੁਕਣ ਵਾਲਾ ਨਹੀਂ ਹੈ। ਕੱਲ੍ਹ ਇਹ ਪ੍ਰੋਗਰਾਮ ਹੋਏਗਾ, ਗੁਰੂ ਨਾਨਕ ਦੇਵ ਭਵਨ 'ਚ ਪ੍ਰੋਗਰਾਮ ਹੋਏਗਾ, ਆਨਰੇਬਲ ਹਾਈ ਕੋਰਟ ਦੇ ਜੱਜ ਸ਼੍ਰੀ ਅਨੁ ਵਰਮਾ ਜੀ ਦੀ ਅਗਵਾਈ ਹੇਠ ਔਰ ਪਦਮ ਸ਼੍ਰੀ ਵਿਜੇ ਚੋਪੜਾ ਜੀ ਦੀ ਅਗਵਾਈ ਹੇਠ ਇਹ ਪ੍ਰੋਗਰਾਮ ਹੋਏਗਾ। ਟੋਟਲ ਕਲਚਰਲ ਪ੍ਰੋਗਰਾਮ ਹੋਏਗਾ। ਜਿਸ ਨੇ ਆਉਣਾ ਚਾਹੇ ਉਹ ਪ੍ਰੋਗਰਾਮ 'ਤੇ ਆ ਸਕਦਾ ਹੈ। ਜਿਹਨੂੰ ਅਗਰ ਕੋਈ ਦੁੱਖ ਤਕਲੀਫ ਹੈ ਤੇ ਉਹ ਬੇਸ਼ੱਕ ਨਾ ਆਵੇ, ਸੜਨ ਵਾਲੇ ਸੜ ਜਾਣ, ਆਉਣ ਵਾਲੇ ਆ ਜਾਣ।
ਪਰ ਇਹ ਪ੍ਰੋਗਰਾਮ ਨੂੰ ਕੋਈ ਰੋਕ ਨਹੀਂ ਸਕਦਾ।
ਬਿਲਕੁਲ, ਇਹ ਤਾਂ ਹੋਈ ਸੱਦੇ ਦੀ ਗੱਲ, ਤੇ ਹੁਣ ਅਗਲੀ ਗੱਲ ਕਰ ਲੈਂਦੇ ਹਾਂ ਅਸੀਂ। ਇੱਥੇ ਦੁਰਗਾ ਜੀ ਦੇ ਸਾਡੇ ਨਾਲ ਇੱਥੇ ਮੌਜੂਦ ਨੇ, ਉਹਨਾਂ ਦੇ ਵਾਰਸ ਨੇ। ਸਰ, ਆਪਣੇ ਬਾਰੇ ਥੋੜ੍ਹੀ ਜਾਣਕਾਰੀ ਦੇ ਦੀਜੀਏ।
मैं जगदीश भट्ट हूँ।
ਜੀ।
वीरांगना दुर्गा भाभी, जो शहीद भगत सिंह, सुखदेव और राजगुरु की सहयोगिनी रही हैं, भगवती चरण बोहरा की अर्धांगिनी रही हैं, जिन्होंने भगत सिंह और सुखदेव राजगुरु को छुड़ाने के लिए बम विस्फोट का ट्रायल किया। उस ट्रायल में उनके चीथड़े उड़ गए और उन्होंने वो किया। और भगत सिंह की वाइफ बन करके दुर्गा भाभी बोहरा ने जो है अपना रोल अदा किया और उनको छुड़ाने में मदद की। इसके अलावा लॉर्ड हेडइंस्टन के ऊपर जो है गोली चलाई, टेलर को मारने की कोशिश की और बाद में एक स्कूल की स्थापना उन्होंने की। मैं लखनऊ से निवासी हूँ, लखनऊ से आता हूँ। दुर्गा भाभी बोहरा ने वहाँ पर लखनऊ मॉन्टेसरी इंटरमीडिएट कॉलेज की स्थापना भी की। अभी जो आज का कार्यक्रम था वो हम लोग सिर्फ इसलिए आए थे कि हम लोग शहीद सुखदेव जी के जो पैतृक स्थान है, जो उनका गांव है, जो उनका घर है, वहाँ पर उनको श्रद्धा सुमन अर्पित करेंगे, पुष्पांजलि अर्पित करेंगे। हमें ये जान कर के बहुत दुख हुआ कि वहाँ पर ताला लगा हुआ है। शहीद परिवारों के विभिन्न जो है प्रदेशों से लोग यहाँ पर आए हुए, कोई महाराष्ट्र से आया है, कोई उत्तर प्रदेश से आया है, कोई पंजाब से आ रहा है। तो इतने सारे लोगों के बीच में भी जब हम लोग वहाँ पहुँचे तो कहा जाता है कि एक तरफ तो शहीदों को कोई भी श्रद्धांजलि दे सकता है, शहीदों की चिताओं पर लगेंगे हर बरस मेले, वतन पर मिटने वालों का यही बाकी निशान होगा। और आज जब हम शहीदों की उन स्थली पर जा रहे हैं, उन शहीदों को श्रद्धांजलि अर्पित करने की कोशिश कर रहे हैं, तो वहाँ पर हमको ताला बंद मिला पड़ता है। ये प्रशासन की लापरवाही है कि उसने इस चीज़ों पर पहले से क्यों नहीं ध्यान दिया। उसको प्रशासन को पूर्व सूचना थी कि विभिन्न प्रांतों से क्रांतिकारियों के विभिन्न परिवार के लोग यहाँ पर आ रहे हैं, उनके वंशज आ रहे हैं, तो उनको इसके लिए व्यवस्था करनी चाहिए थी। स्वयं आगे बढ़ करके वहाँ पर जो है दर्शन कराने के लिए हम लोगों को अनुमति देनी चाहिए थी। वो अनुमति भी मिल चुकी थी, लेकिन आज जो हुआ वो बहुत ही दुखद है और इस तरीके की घटनाएं नहीं होनी चाहिए। आज़ादी के 78 वर्ष बाद भी हम अपने उन शहीद के जो नायक हैं, जिन्होंने देश के लिए स्वतंत्रता संग्राम किया, अपनी आत्माहुति दी, अपनी प्राणों का बलिदान दिया और उन्होंने तमाम तरीके के अपने जीवन को उनके परिवार के लोगों ने वो किया। तो केवल आज़ादी जो है केवल अहिंसा से नहीं मिली है, तमाम सारे लोगों के बलिदानों से मिली है, सबके कलेक्टिव प्रयास से मिली है, सामूहिक प्रयास से मिली है। और उस आज़ादी के दीवानों को, आज़ादी के वंशज किसी व्यक्ति विशेष के नहीं हैं। ये जो शहीद हैं ये पूरे देश के हैं, पूरे राष्ट्र को इन पे गर्व करना चाहिए। और देश का कोई भी एक नागरिक अगर वहाँ पर जाए तो उसको अनुमति मिलनी चाहिए। प्रशासन को इस तरीके की व्यवस्था करनी चाहिए कि नियमित रूप से वहाँ पर चाहे दर्शन के लिए शुल्क लगाए या कुछ भी लगाए, लेकिन सबको अनुमति मिलनी चाहिए। वो ऐसे लोगों की, ऐसी जगहों की सुव्यवस्था होनी चाहिए और सुव्यवस्थित ढंग से लोगों को वहाँ पर अनुमति मिलनी चाहिए।
तो हम बस यही चाहेंगे सरकार से कि ऐसी घटनाओं की पुनरावृत्ति नहीं हो और शहीदों को उनके बारे में, उनके जीवन गाथा के बारे में, उनके व्यक्तित्व और कृतित्व के बारे में देश के नौनिहालों को पढ़ाया जाना चाहिए, उनके लिए उनके शिक्षा के कार्यक्रमों में सम्मिलित किया जाना चाहिए, ताकि लोग देश के लिए जो शहीद हुए हैं, देश के लिए स्वतंत्रता संग्राम में जिन्होंने अपनी आहुति दी, उनके बारे में लोग जानें, नई पीढ़ी जाने और अपने देश के लिए अपना कर्तव्य जो है उसका निर्वहन कर सके, उन आज़ादी के दीवानों से कुछ सीख ले सके।
ਜੀ।
तो जो कल का कार्यक्रम है आज़ादी के दीवाने, वो तो निश्चित रूप से होगा और हम लोग उसके लिए आए हैं। और भी विभिन्न शहरों से भी लोग आए हुए हैं और वो सब मिल करके अमर शहीद सुखदेव जी को श्रद्धांजलि अर्पित करेंगे। बस धन्यवाद। मेरा यही कहना है कि ऐसे कार्यक्रमों को रोकना नहीं चाहिए, ऐसे कार्यक्रमों में सरकार को बढ़ चढ़ करके सहयोग करना चाहिए।
ਸਰ, ਹੁਣ ਤੁਸੀਂ ਜਿਹੜਾ ਦਾਅਵਾ ਕਰ ਰਹੇ ਹੋ, ਮੈਨੂੰ ਥੋੜ੍ਹਾ ਜਾਣਕਾਰੀ ਦੇ ਦਿਓ ਆਪਣੇ ਬਾਰੇ, ਕਿਵੇਂ ਪੂਰੇ ਪਰਿਵਾਰ ਹੈਗਾ, ਕਿਵੇਂ ਵਾਰਸ ਹੋ ਤੁਸੀਂ?
ਮੈਂ ਸ਼ਹੀਦ ਸੁਖਦੇਵ ਜੀ ਦਾ ਦੋਹਤਾ ਜੀ। ਸ਼ਹੀਦ ਸੁਖਦੇਵ ਜੀ ਜਦੋਂ 3 ਸਾਲ ਦੇ ਸੀ ਤੇ ਉਹਨਾਂ ਦੇ ਪਿਤਾ ਰਾਮ ਲਾਲ ਜੀ ਦੀ ਮ੍ਰਿਤੂ ਹੋ ਗਈ ਸੀ ਤੇ ਉਹ ਆਪਣੇ ਤਾਇਆ ਲਾਲਾ ਚਿੰਤਰਾਮ ਜੀ ਕੋਲ ਪਾਕਿਸਤਾਨ ਚਲੇ ਗਏ ਸੀ।
ਜੀ। ਜੀ।
ਲਾਲਾ ਚਿੰਤਰਾਮ ਜੀ ਦੇ ਦੋ ਬੇਟੇ ਸੀ, ਪ੍ਰਕਾਸ਼ ਚੰਦ ਥਾਪਰ ਔਰ ਜਗਦੀਸ਼ ਥਾਪਰ, ਔਰ ਉਹਨਾਂ ਦੀਆਂ ਦੋ ਬੇਟੀਆਂ ਸੀ, ਗੌਰਾ ਦੇਵੀ ਔਰ ਕ੍ਰਿਸ਼ਨਾ ਦੇਵੀ।
ਜੀ।
ਪ੍ਰਕਾਸ਼ ਜੀ ਜਿਹੜੇ ਲਾਲਾ ਚਿੰਤਰਾਮ ਜੀ ਦੇ ਬੇਟੇ ਨੇ ਪ੍ਰਕਾਸ਼ ਜੀ, ਪ੍ਰਕਾਸ਼ ਜੀ ਦੀਆਂ ਅੱਗੇ ਚਾਰ ਕੁੜੀਆਂ ਸੀ, ਸਰਿਤਾ, ਸਵਿਤਾ, ਸੰਗੀਤਾ ਤੇ ਸੁਨੀਤਾ।
ਜੀ।
ਸੰਗੀਤਾ ਦਾ ਬੇਟਾ ਮੈਂ ਵਾਂ ਜੀ।
ਜੀ।
ਅੱਗੇ ਅੱਗੇ ਜਗਦੀਸ਼ ਥਾਪਰ ਜੀ, ਜਗਦੀਸ਼ ਥਾਪਰ ਜੀ ਪਾਲਮਪੁਰ ਤੋਂ ਕਲਾਸ 1 ਅਫਸਰ ਹੋ ਕੇ ਰਿਟਾਇਰ ਹੋਏ ਨੇ।
ਜੀ।
ਅੱਗੇ ਅੱਗੇ ਕ੍ਰਿਸ਼ਨਾ ਦੇਵੀ, ਕ੍ਰਿਸ਼ਨਾ ਦੇਵੀ ਨੇ ਪੰਜਾਬ ਦੇ ਸਮਾਜ ਭਲਾਈ ਵਿਭਾਗ 'ਚ ਨੌਕਰੀ ਕੀਤੀ ਔਰ ਉਹਨਾਂ ਨੇ ਵਿਆਹ ਤੱਕ ਨਹੀਂ ਕਰਾਇਆ, ਲੋਕਾਂ ਦੇ ਸਮਰਪਿਤ ਆਪਣਾ ਕੰਮ ਕੀਤਾ। ਅੱਗੇ ਅੱਗੇ ਗੌਰਾ ਦੇਵੀ, ਗੌਰਾ ਦੇਵੀ ਦੇ ਬੇਟੇ ਨੇ ਸ਼੍ਰੀ ਐਨ ਐਨ ਵੋਹਰਾ ਜੀ, ਜਿਹੜੇ ਜੰਮੂ ਕਸ਼ਮੀਰ ਦੇ ਗਵਰਨਰ ਰਹੇ ਨੇ।
ਜੀ।
ਉਸ ਤੋਂ ਅੱਗੇ ਅੱਗੇ ਬਲੀ ਰਾਮ ਜੀ, ਬਲੀ ਰਾਮ ਜੀ ਦੇ ਬੇਟੇ ਸੀ ਮਥੁਰਾ ਦਾਸ ਥਾਪਰ ਜੀ ਔਰ ਸੁਖਦੇਵ ਜੀ। ਸੁਖਦੇਵ ਜੀ ਦਾ ਵਿਆਹ ਨਹੀਂ ਸੀ, ਇਹ ਸਭ ਜਾਣੂ ਨੇ ਜੀ, ਕਿਉਂਕਿ 22 ਸਾਲ 9 ਮਹੀਨੇ 'ਚ ਉਹਨਾਂ ਨੂੰ ਫਾਂਸੀ ਦੇ ਤਖਤੇ ਚੜ੍ਹਾਇਆ ਗਿਆ। ਮਥੁਰਾ ਦਾਸ ਥਾਪਰ ਜੀ ਆ ਗਏ। ਮਥੁਰਾ ਦਾਸ ਥਾਪਰ ਦੇ ਕੋਈ ਔਲਾਦ ਨਹੀਂ ਸੀ, ਉਹਨਾਂ ਨੇ ਆਪਣੀ ਇੱਕ ਦੱਤਕ ਪੁੱਤਰੀ ਨੂੰ ਮਤਲਬ ਆਪਣੀ ਗੋਦ ਲੈ ਲਿਆ ਸੀ।
ਹੂੰ।
ਤੇ ਫਿਰ ਇਹ ਕਿਸ ਤਰ੍ਹਾਂ ਪਰਿਵਾਰ ਚ ਆ ਰਹੇ, ਮੈਨੂੰ ਤਾਂ ਸਮਝ, ਜਦ ਕਿ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਅਸ਼ੋਕ ਥਾਪਰ ਦੇ ਭਰਾ ਨੇ ਇੱਕ ਐਫੀਡੇਵਿਟ ਦਿੱਤਾ ਹੈ, ਉਹਦੀ ਵੀ RTI ਦੀ ਕਾਪੀ ਮੇਰੇ ਕੋਲ ਪਈ ਹੈ ਔਰ ਡਿਪਟੀ ਕਮਿਸ਼ਨਰ ਨੂੰ ਦਿੱਤੀ ਹੋਈ, ਜਿਹਦੇ ਵਿੱਚ ਲਿਖਿਆ ਹੈ ਕਿ ਮੇਰਾ ਭਰਾ ਲੋਕਾਂ ਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਗੁੰਮਰਾਹ ਕਰ ਰਿਹਾ, ਜਦ ਕਿ ਸਾਡਾ ਸੁਖਦੇਵ ਜੀ ਦੇ ਪਰਿਵਾਰ ਨਾਲ ਕੋਈ ਲੈਣਾ ਦੇਣਾ ਨਹੀਂ। ਫਿਰ ਨੰਬਰ 2 ਗੱਲ ਸਰ, ਮੈਂ ਤੁਹਾਨੂੰ ਇਹਦੇ 'ਚ ਦੱਸ ਰਿਹਾ, ਸੁਖਦੇਵ ਜੀ ਦਾ ਜਿਹੜਾ ਗੋਤਰ ਹੈ ਉਹ ਸਿੰਘ ਗੋਤਰ ਹੈ, ਔਰ ਜਿਹੜਾ ਆਪਣੇ ਆਪ ਨੂੰ ਕਹਿੰਦਾ ਮੈਂ ਰਿਸ਼ਤੇਦਾਰ ਹਾਂ, ਉਹਨਾਂ ਦਾ ਗੋਤਰ ਕਸ਼ਤੀ ਹੈ।
ਜੀ।
ਦੱਸੋ ਕਿੱਦਾਂ ਮੇਲ ਖਾ ਰਿਹਾ ਜੀ? ਅਸ਼ੋਕ ਥਾਪਰ ਦੇ ਪਿਤਾ ਦਾ ਨਾਮ ਹੈ ਵਜ਼ੀਰ ਚੰਦ, ਸੁਖਦੇਵ ਜੀ ਦੇ ਪਿਤਾ ਦਾ ਨਾਮ ਹੈ ਰਾਮ ਲਾਲ, ਕਿੱਥੇ ਮੇਲ ਖਾ ਰਿਹਾ ਸਰ, ਮੈਨੂੰ ਦੱਸ ਦਿਓ।
ਜੀ।
ਜੇ ਉਹ ਵਾਰਸ ਹੈ, ਮੰਨ ਲਓ ਇਹ ਨੌ ਘਰਾ ਮਹੱਲਾ ਹੈ, ਸੁਖਦੇਵ ਜੀ ਦਾ ਘਰ ਹੈ, ਜੋ ਵਾਰਸ ਹੈ ਘੱਟੋ ਘੱਟ ਆਪਣੀਆਂ ਕੋਈ ਫੋਟੋਆਂ, ਪਰਿਵਾਰ ਦੇ ਨਾਲ ਫੋਟੋਆਂ ਉਸ ਘਰ 'ਚ ਲਗਾਏਗਾ ਜੀ। ਹੈ ਹੀ ਕੁਛ ਨਹੀਂ ਜੀ।
ਜੀ।
ਝੂਠੇ ਦਾਅਵੇ, ਖੋਖਲੇ ਦਾਅਵੇ। ਅਗਰ ਅੱਜ ਇਹਨਾਂ ਨੂੰ ਉੱਥੇ ਰੋਕਿਆ ਗਿਆ ਮੱਥਾ ਟੇਕਣ ਤੋਂ, ਕਿਆ ਚਾਬੀਆਂ ਇੱਕ ਨਿੱਜੀ ਬੰਦੇ ਕੋਲ ਪਈਆਂ, ਕਿਆ ਸਰਕਾਰ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਉਸ 'ਤੇ FIR ਦਰਜ ਕਰੇਗਾ?
ਜੀ।
ਸਭ ਤੋਂ ਵੱਡਾ ਸਵਾਲ ਤਾਂ ਪਹਿਲਾਂ ਇਹ ਹੈ ਜੀ। ਉੱਦਾਂ ਤਾਂ ਅਸੀਂ ਇੱਕ ਮਿੰਟ 'ਚ ਕਹਿ ਦਿੰਦੇ ਆ ਜੀ ਤੁਸੀਂ ਕਿਸੇ ਸਰਕਾਰੀ ਜਗ੍ਹਾ 'ਤੇ ਤੁਸੀਂ ਕਬਜ਼ਾ ਨਹੀਂ ਕਰ ਸਕਦੇ। ਇਹ ਕਬਜ਼ੇ ਤੋਂ ਘੱਟ ਹੈ? ਉੱਤੇ ਲਿਖਿਆ ਹੋਇਆ ਕਿ ਅਗਰ ਕਿਸੇ ਪ੍ਰਾਈਵੇਟ ਸੰਸਥਾ ਵੱਲੋਂ ਕਬਜ਼ਾ ਕੀਤਾ ਗਿਆ ਤਾਂ 6 ਮਹੀਨੇ ਦੀ ਕੈਦ ਔਰ ਉਹਨੂੰ ਜੁਰਮਾਨਾ ਹੈ। ਕਿਆ ਇਸ 'ਤੇ FIR ਕਰਕੇ ਇਹਨੂੰ 6 ਮਹੀਨੇ ਲਈ ਅੰਦਰ ਭੇਜਿਆ ਜਾਏਗਾ?
ਜੀ।
ਜੇ ਜਗ੍ਹਾ ਸਰਕਾਰ ਕੋਲ ਹੈ ਤਾਂ ਉਹਨੂੰ ਕਿਉਂ ਤਾਲੇ ਤੁਸੀਂ ਪ੍ਰਾਈਵੇਟ ਨਿੱਜੀ ਹੱਥਾਂ 'ਚ ਦੇ ਰਹੇ ਹੋ?
ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਉਹ ਸ਼ਹੀਦਾਂ ਦੇ ਪਰਿਵਾਰ ਨੇ ਜੋ ਆਜ਼ਾਦੀ ਦੇ ਲਈ, ਕਹਿ ਸਕਦੇ ਹੋ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨ ਕੁਰਬਾਨ ਕਰ ਗਏ, ਪਰ ਅਜੇ ਪਰਿਵਾਰਾਂ ਦੇ ਵੱਲੋਂ, ਸ਼ਹੀਦ ਸੁਖਦੇਵ ਥਾਪਰ ਦੇ ਪਰਿਵਾਰ ਵੱਲੋਂ ਹਜੇ ਵੀ ਆਪਣੀ ਹੋਂਦ ਜਾਂ ਕਹਿ ਸਕਦੇ ਹੋ ਕਿ ਹੋਂਦ ਦਿਖਾਉਣ ਦੇ ਲਈ ਫਿਲਹਾਲ ਵੱਖਰਾ ਸੰਘਰਸ਼ ਕੀਤਾ ਜਾ ਰਿਹਾ। ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ, ਹੋਰ ਅਪਡੇਟਸ ਲਈ ਵੇਖਦੇ ਰਹੋ jagbani.